ਦੇਖੋ, ਅੱਜ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਨੇ ਦੋ ਤਿੰਨ ਸੌ ਪੇਡ ਵਰਕਰ ਲੈ ਕੇ ਇੱਕ ਇਵੈਂਟ ਕੀਤੀ ਹੈ, ਯੁੱਧ ਨਸ਼ਿਆਂ ਵਿਰੁੱਧ ਪਾਰਟ ਦੋ। ਤੇ ਅੱਜ ਤੱਕ ਆਮ ਆਦਮੀ ਪਾਰਟੀ ਨੇ ਤੇ ਪੰਜਾਬ ਸਰਕਾਰ ਨੇ ਪੰਜਾਬੀਆਂ ਨੂੰ ਇਹ ਨਹੀਂ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪਾਰਟ ਇੱਕ ਸੀ ਉਹਦੀ ਪ੍ਰਾਪਤੀ ਕੀ ਹੈ। ਤੇ ਸਰਟੀਫਿਕੇਟ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਦਿੱਤਾ। ਪਹਿਲੀ ਵਾਰ ਹੋਇਆ ਕਿ ਕਿਸੇ ਦੇਸ਼ ਦੀ ਹਾਈ ਕੋਰਟ ਨੇ ਕਿਸੇ ਸੂਬਾ ਸਰਕਾਰ ਨੂੰ ਇਹ ਗੱਲ ਕਹੀ ਹੋਵੇ ਕਿ ਸੂਬੇ ਦੇ ਵਿੱਚ ਇਸ ਤਰੀਕੇ ਲੱਗ ਰਿਹਾ ਕਿ ਨਸ਼ਾ ਸਰਕਾਰ ਵਿਕਾ ਰਹੀ ਹੈ, ਤੇ ਡੀਜੀਪੀ ਸਾਹਿਬ ਨੂੰ ਬੁਲਾ ਕੇ ਮਾਫੀ ਮੰਗਾਈ ਗਈ। ਤੇ ਦੂਜਾ ਜਿਹੜਾ ਵੱਡਾ ਸਵਾਲ, ਉਹ ਸਵਾਲ ਇਹ ਹੈ ਕਿ ਫੰਕਸ਼ਨ ਤਾਂ ਸੀ ਇਹ ਪੰਜਾਬ ਸਰਕਾਰ ਦਾ, ਸਰਕਾਰੀ ਖਜ਼ਾਨੇ ਤੇ ਬੋਝ ਪਾ ਕੇ ਇਵੈਂਟ ਕੀਤੀ ਜਾ ਰਹੀ ਹੈ, ਤੇ ਉੱਥੇ ਚੀਫ ਗੈਸਟ ਕਿਹਨੂੰ ਬੁਲਾਇਆ? ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਸਾਹਿਬ ਨੂੰ, ਜਿਹੜੇ ਕਿਸੇ ਸੰਵਿਧਾਨਿਕ ਅਹੁਦੇ ਤੇ ਨਹੀਂ। ਇਹ ਤਾਂ ਹੁਣ ਪੰਜਾਬ ਦੇ ਮੁੱਖ ਸਕੱਤਰ ਦੱਸਣਗੇ ਕਿ ਪੰਜਾਬ ਸਰਕਾਰ ਦੇ ਖਰਚੇ ਤੇ ਇਹ ਪੋਲੀਟੀਕਲ ਪ੍ਰੋਗਰਾਮ ਕਿਉਂ ਕੀਤੇ ਜਾ ਰਹੇ, ਕਿਉਂਕਿ ਅਗਰ ਤਾਂ ਹੋਵੇ ਆਮ ਆਦਮੀ ਪਾਰਟੀ ਦਾ ਫੰਕਸ਼ਨ, ਜਿਹਨੂੰ ਮਰਜ਼ੀ ਸੱਦੋ, ਕੋਈ ਆਪੱਤੀ ਹੈ ਨਹੀਂ, ਪਰ ਪੰਜਾਬ ਸਰਕਾਰ ਦੇ ਫੰਕਸ਼ਨ ਦੀ ਪ੍ਰਧਾਨਗੀ ਅਰਵਿੰਦ ਕੇਜਰੀਵਾਲ ਕਰਨ, ਜਿਹੜੇ ਕਿਸੇ ਸੰਵਿਧਾਨਿਕ ਅਹੁਦੇ ਤੇ ਹੀ ਨਾ ਹੋਣ, ਇਹ ਇੱਕ ਬਹੁਤ ਵੱਡੀ ਜਵਾਬਦੇਹੀ ਖੜੀ ਕਰਦਾ। ਔਰ ਜਿਸ ਫੰਕਸ਼ਨ ਤੇ, ਜਿਹੜਾ ਪੰਜਾਬ ਸਰਕਾਰ ਦਾ ਫੰਕਸ਼ਨ ਹੈ, ਉਹ 'ਚ ਅਰਵਿੰਦ ਕੇਜਰੀਵਾਲ ਨੇ ਦੋ ਵੱਡੇ ਝੂਠ ਬੋਲੇ ਤੇ ਇੱਕ ਝੂਠ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਜਿਹੜਾ ਪੰਜਾਬ ਸਰਕਾਰ ਨੇ ਹਲਫਨਾਮਾ ਦਾਖਲ ਕੀਤਾ ਉਹਦੇ ਉਲਟ ਬੋਲਿਆ। ਇਹ ਤਾਂ ਫਿਰ ਪਰਜਰੀ ਹੋ ਗਈ ਮੁੱਖ ਸਕੱਤਰ ਸਾਹਿਬ, ਕਿਉਂਕਿ ਅਰਵਿੰਦ ਕੇਜਰੀਵਾਲ ਤਾਂ ਕਹਿੰਦੇ ਜੀ ਪੰਜਾਬ 'ਚ ਤਾਂ ਅਸੀਂ ਐਡੀਆਂ ਵੱਡੀਆਂ ਕਾਰਵਾਈਆਂ ਕਰਤੀਆਂ, ਨਸ਼ਾ ਤਸਕਰਾਂ ਦੇ ਵੱਡੇ ਵੱਡੇ ਮਹਿਲ ਢਾਤੇ, ਉਹਨਾਂ ਦੇ ਵੱਡੇ ਦਫ਼ਤਰ ਢਾਤੇ, ਪਰ ਪੰਜਾਬੀਆਂ ਨੇ ਤਾਂ ਦੇਖਿਆ ਨਹੀਂ ਕੋਈ ਕਿ ਐਸਾ ਕੋਈ ਵੱਡਾ ਮਹਿਲ ਢਹਿਆ ਹੋਵੇ, ਕੋਈ ਵੱਡਾ ਦਫ਼ਤਰ ਢਹਿਆ ਹੋਵੇ। ਹਾਂ, ਗਲੀਆਂ 'ਚ ਜਾ ਕੇ ਦੋ ਚਾਰ ਚੌਂਤਰੇ ਜ਼ਰੂਰ ਢਾਏ ਨੇ, ਜਿਹਨੂੰ ਪੰਜਾਬ ਸਰਕਾਰ ਨੇ ਹਾਈ ਕੋਰਟ 'ਚ ਹਲਫਨਾਮਾ ਦਾਖਲ ਕਰਕੇ ਕਿਹਾ ਕਿ ਇਹ ਕਾਰਵਾਈ ਯੁੱਧ ਨਸ਼ਿਆਂ ਵਿਰੁੱਧ ਨਹੀਂ ਕੀਤੀ ਗਈ, ਇਹ ਕਾਰਵਾਈ ਸਿਰਫ ਤੇ ਸਿਰਫ ਜਿਹੜੀ ਮਿਊਨਿਸਪਲ ਬਿਲਡਿੰਗ ਨਾਰਮਸ ਹੈ, ਜਿਹੜੇ ਉਹ ਨਾਰਮਸ ਤੋਂ ਬਾਹਰ ਜਾ ਕੇ ਬਿਲਡਿੰਗ ਬਣੀ ਸੀ, ਉਹਦੀ ਕੀਤੀ ਹੈ। ਫਿਰ ਮੈਂ ਅੱਜ ਪੁੱਛਣਾ ਚਾਹੁੰਦਾ ਕਿ ਪੰਜਾਬ ਸਰਕਾਰ ਦੇ ਫੰਕਸ਼ਨ 'ਚ ਅਰਵਿੰਦ ਕੇਜਰੀਵਾਲ ਨੇ ਕਿਉਂ ਝੂਠ ਬੋਲਿਆ? ਕਿਉਂਕਿ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਤਾਂ ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਕੋਈ ਘਰ ਹੀ ਨਹੀਂ ਢਾਇਆ, ਫਿਰ ਐਡਾ ਵੱਡਾ ਝੂਠ ਕਿਉਂ? ਤੇ ਫਿਰ ਅਰਵਿੰਦ ਕੇਜਰੀਵਾਲ ਸਾਹਿਬ ਕਹਿੰਦੇ ਜੀ ਅਸੀਂ ਬਿਕਰਮ ਮਜੀਠੀਆ ਨੂੰ ਅੰਦਰ ਦਿੱਤਾ। ਕੇਜਰੀਵਾਲ ਸਾਹਿਬ, ਕਾਹ 'ਚ ਦਿੱਤਾ? ਆਮਦਨ ਤੋਂ ਵੱਧ ਜਾਇਦਾਦ ਦੇ ਕੇਸ 'ਚ। ਸਟੇਜ ਤੇ ਖੜ ਕੇ ਇਹ ਵੀ ਤਾਂ ਦੱਸਣਾ ਸੀ ਲੋਕਾਂ ਨੂੰ ਕਿ ਮੈਂ ਅਰਵਿੰਦ ਕੇਜਰੀਵਾਲ ਨੇ ਬਿਕਰਮ ਮਜੀਠੀਆ ਤੋਂ ਲਿਖਤੀ ਮਾਫੀ ਮੰਗੀ ਹੈ ਡਰੱਗ ਦੇ ਕੇਸ 'ਚ। ਮਤਲਬ ਤੁਸੀਂ ਸਮਝਦੇ ਹੋ ਕਿ ਪੰਜਾਬ ਨੂੰ ਜੋ ਮਰਜ਼ੀ ਪਰੋਸੀ ਜਾਈਏ, ਪੰਜਾਬੀ ਤੁਹਾਡੀ ਗੱਲਾਂ 'ਚ ਆ ਜਾਣਗੇ। ਫਿਰ ਝੂਠ ਦੇ ਮੁਸ਼ਾਇਰੇ 'ਚ ਸ਼ਾਮਲ ਹੋ ਗਏ ਮੁੱਖ ਮੰਤਰੀ ਭਗਵੰਤ ਮਾਨ। ਭਗਵੰਤ ਮਾਨ ਸਾਹਿਬ ਜਿਹੜੇ ਦੋ ਹਜ਼ਾਰ ਬਾਈ 'ਚ ਕਹਿੰਦੇ ਸੀ ਕਿ ਨਸ਼ਾ ਪੰਜਾਬ 'ਚ ਬਣਦਾ ਹੈ, ਕਿਹੜੀਆਂ ਫੈਕਟਰੀਆਂ 'ਚ ਬਣਦਾ ਮੈਨੂੰ ਪਤਾ, ਮੈਂ ਸਰਕਾਰ 'ਚ ਆ ਕੇ ਕਾਰਵਾਈ ਕਰੂੰ। ਕਿਹੜੀ ਫੈਕਟਰੀ ਫੜੀ ਹੈ ਮਾਨ ਸਾਹਿਬ? ਦੋ ਹਜ਼ਾਰ ਬਾਈ ਤੋਂ ਲੈ ਕੇ ਦੋ ਹਜ਼ਾਰ ਛੱਬੀ ਆ ਗਿਆ, ਇੱਕ ਫੈਕਟਰੀ ਦਾ ਨਾਂ ਤਾਂ ਦੱਸੋ। ਕੀ ਉਹਨਾਂ ਨਾਲ ਸਮਝੌਤਾ ਹੋ ਗਿਆ? ਕੀ ਕੋਈ ਗਿਵ ਐਂਡ ਟੇਕ ਹੋ ਗਿਆ? ਕਿਉਂਕਿ ਅੱਜ ਤਾਂ ਤੁਸੀਂ ਮੰਨਿਆ ਕਿ ਅਸੀਂ ਤਾਂ ਨਸ਼ਾ ਪੰਚਾਇਤਾਂ ਦੇ ਸਹਿਯੋਗ ਨਾਲ ਖਤਮ ਕਰਾਂਗੇ, ਹੁਣ ਅਸੀਂ ਪੈਦਲ ਮਾਰਚ ਕੱਢਾਂਗੇ। ਮਤਲਬ ਚਾਰ ਸਾਲ ਦੀ ਕਾਰਗੁਜ਼ਾਰੀ ਨਿਲ।
ਕੋਈ ਨਸ਼ੇ ਦੇ ਵਿਰੁੱਧ ਕਾਰਵਾਈ ਨਹੀਂ ਹੋਈ, ਕੋਈ ਨਸ਼ੇ ਦੀ ਤੁਸੀਂ ਫੈਕਟਰੀ ਨਹੀਂ ਫੜੀ। ਸੋ ਜਿਸ ਤਰੀਕੇ ਦੀਆਂ ਗੱਲਾਂ ਆਮ ਆਦਮੀ ਪਾਰਟੀ ਜਿਹੜਾ ਝੂਠ ਪੰਜਾਬੀਆਂ ਨੂੰ ਪਰੋਸਣਾ ਚਾਹੁੰਦੀ ਹੈ, ਪੰਜਾਬੀ ਸਭ ਸਮਝਦੇ ਨੇ। ਜਿਹੜੇ ਲੋਕਾਂ ਦੇ ਨਾਲ ਵਾਅਦੇ ਕੀਤੇ ਨੇ, ਉਹ ਵਾਅਦਿਆਂ ਤੇ ਆ ਕੇ ਗੱਲ ਕਰੋ। ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਟਾਰਗੇਟ ਕਰਨਾ ਚਾਹੁੰਦਾ, ਜਿਹੜਾ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਜਾਂ ਅਕਾਲੀ ਦਲ ਦਾ ਫੋਬੀਆ ਭਗਵੰਤ ਮਾਨ ਨੂੰ ਹੋਇਆ, ਇਹ ਸਪਸ਼ਟ ਦਰਸਾਉਂਦਾ ਕਿ ਪੰਜਾਬ ਦੇ ਲੋਕ ਖੇਤਰੀ ਪਾਰਟੀ ਦੇ ਨਾਲ ਖੜੇ ਨੇ ਔਰ ਇਹੀ ਚੀਜ਼ ਨੇ ਆਮ ਆਦਮੀ ਪਾਰਟੀ ਦੀ ਨੀਂਦ ਹਰਾਮ ਕੀਤੀ ਹੈ, ਤਾਂ ਹੀ ਸਾਰਾ ਫੋਕਸ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਹੈ। ਸੋ ਮੇਰੀ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਹੈ ਕਿ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ, ਇਹ ਪੂਰੇ ਕਰ ਦਿਓ, ਨਹੀਂ ਪੰਜਾਬੀਆਂ ਨੇ ਮਾਫ ਨਹੀਂ ਕਰਨਾ, ਕਿਉਂਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਕੀ ਸਥਿਤੀ ਹੈ ਸਾਰਿਆਂ ਦੇ ਸਾਹਮਣੇ, ਹਰ ਰੋਜ਼ ਕਤਲ ਹੋ ਰਿਹਾ। ਨਸ਼ਿਆਂ ਤੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕਲੀਅਰ ਕਰਤਾ, ਕਰਜ਼ਾ ਸਾਢੇ ਚਾਰ ਲੱਖ ਕਰੋੜ ਹੋ ਗਿਆ। ਸੋ ਪੰਜਾਬ ਨੂੰ ਆਮ ਆਦਮੀ ਪਾਰਟੀ ਦੀ ਦੇਣ ਕੀ ਹੈ, ਇਹ ਵੀ ਤਾਂ ਕਿਰਪਾ ਕਰਕੇ ਦੱਸਿਆ ਕਰੋ ਨਾ। ਕੀ ਸਿੱਖਿਆ ਕ੍ਰਾਂਤੀ ਲਿਆਂਦੀ? ਹਸਪਤਾਲਾਂ 'ਚ ਇਹ ਹਾਲ ਨੇ ਕਿ ਬਿਜਲੀ ਹੈ ਨਹੀਂ, ਆਪਰੇਸ਼ਨ ਥੀਏਟਰਾਂ 'ਚ ਡਿਲੀਵਰੀਆਂ ਫਰਸ਼ਾਂ ਤੇ ਹੋ ਰਹੀਆਂ ਨੇ। ਆਪਾਂ ਕੀਤਾ ਕੀ ਹੈ ਪੰਜਾਬ ਵਾਸਤੇ? ਕੱਲੀਆਂ ਗੱਲਾਂ ਗੱਲਾਂ ਦਾ ਕੜਾਹ ਬਣਾਇਆ, ਮਿੱਠਾ ਦੱਬ ਕੇ ਪਾਇਆ ਤੇ ਮਿਲਿਆ ਪੰਜਾਬ ਨੂੰ ਇਹ ਚੋਂ ਕੱਖ ਵੀ ਨਹੀਂ। ਸੋ ਖੜੇ ਹੋ ਕੇ ਪੰਜਾਬੀਆਂ ਨੂੰ ਜਵਾਬ ਦਿਓ ਅੱਖਾਂ 'ਚ ਅੱਖਾਂ ਪਾ ਕੇ। ਇਹ ਗੱਲਾਂ ਦੇ ਨਾਲ ਹੁਣ ਪੰਜਾਬੀਆਂ ਨੇ ਤੁਹਾਨੂੰ ਮਾਫ ਨਹੀਂ ਕਰਨਾ।
इश्तिहार और पोस्टर और एडवर्टीजमेंट बंद कर दें तो मैं समझता हूँ उनके पास एक हजार करोड़ रुपया फालतू पड़ा।
वो तो आपने कहा लूट खसोट का लगा रहे हैं इसको।
लूट का नहीं, जो लोगों का पैसा है, जो एडवर्टीजमेंट में पैसा जा रहा है, सरकार के खजाने से जा रहा है।
तीस परसेंट देने की हालत में है सरकार।
बिल्कुल साहब, ये तो सिर्फ ही मैंने आपको बताया भी, अगर अगर तेरह सौ करोड़ रुपए लेने हैं तो उसमें तो सिर्फ ही चार सौ करोड़ रुपए भी नहीं बनते, तीन सौ नब्बे करोड़ रुपए बनेंगे।
अभी कहाँ दिक्कत है? जी राम जी लागू हो चुका है, पंजाब में लागू हो चुका है।
नीयत नीयत साहब जी, उसके रूल्स सब फ्रेम किए जा रहे हैं, कानून पास हुआ है, rules and regulations have to be framed, वो बन रहे हैं, दो चार महीने में वो सारे लागू होंगे।
जो हमारी दृढ़ इच्छा शक्ति है उसको ये रोक पाएंगे?
समझा नहीं आप?
पंजाब सरकार रोक पाएगी उसको?
पंजाब सरकार की दृढ़ शक्ति जो है वो सिर्फ करप्शन की है साहब। उनके पांव नहीं है, चोर के पांव नहीं होते। लोगों के सामने, लोगों की अगर जिस तरह मैं कह रहा हूं कि अगर गरीब खड़ा हो गया साहब, तो ये तो आप तो इच्छा शक्ति की बात कर रहे हो, उनका तो जीना मुहाल हो जाएगा।
क्या है क्या जी आज जो जिस तरह से आज आगाज हुआ है मुहिम का, जन जागृति?
देखिए, लोगों को गुमराह, ਲੋਕਾਂ ਨੂੰ ਗੁੰਮਰਾਹ ਕਰਨ ਦਾ ਜਿਹੜਾ ਕੋਝਾ ਪ੍ਰਯਾਸ ਚੱਲ ਰਿਹਾ ਸਾਹਿਬ, ਉਹਨੂੰ ਲੋਕਾਂ ਦਾ ਭਰਮ ਖਤਮ ਕਰਨ ਵਾਸਤੇ, ਪਤਾ ਨਹੀਂ ਮੈਨੂੰ ਸਮਝ ਨਹੀਂ ਆਈ ਵੀ ਬੜੇ ਆਪਣੇ ਆਪ 'ਚ ਕਹਿੰਦੇ ਕਹਾਉਂਦੇ ਸਾਰੇ ਪੰਜਾਬ ਦੀ ਅਕਲ ਕੱਢ ਕੇ ਲੈ ਗਏ, ਬਾਨਵੇਂ ਸੀਟਾਂ ਜਿੱਤ ਗਏ ਉਦੋਂ ਇਲੈਕਸ਼ਨਾਂ ਦੇ ਅੰਦਰ, ਤੇ ਆ ਨੈਸ਼ਨਲ ਲੈਵਲ ਤੇ ਆਪਣੇ ਆਪ ਨੂੰ ਬੀਜੇਪੀ ਦਾ ਆਲਟਰਨੇਟਿਵ ਦੱਸਣ ਵਾਲੀ ਸਾਡੀ ਕਾਂਗਰਸ ਤੇ ਖਾਸ ਤੌਰ ਤੇ ਆ ਪੰਜਾਬ ਵਾਲੀ ਕਾਂਗਰਸ, ਸਾਰਿਆਂ ਨੇ ਚੀਫ ਮਿਨਿਸਟਰਾਂ ਦੀ ਘਾਟ ਹੈ ਨਹੀਂ ਇੱਥੇ, ਅੱਠ ਨੌ ਦਸ ਤਾਂ ਚੀਫ ਮਿਨਿਸਟਰ ਕਾਂਗਰਸ ਲਈ ਫਿਰਦੀ ਆਪਣੇ ਨਾਲ। ਉਹਨਾਂ ਲੋਕਾਂ ਦੀ ਅਕਲ ਚਾਲ ਕਿਸ ਤਰ੍ਹਾਂ ਹੋਈ ਵੀ ਆ ਜਿਹੜਾ ਪੈਸਾ ਹੈ ਪਿੰਡਾਂ ਦੇ ਵਿਕਾਸ ਵਾਸਤੇ ਕੇਂਦਰ ਸਰਕਾਰ ਨੇ ਸੱਠ ਪੈਸੇ ਦੇਣੇ, ਪੰਜਾਬ ਸਰਕਾਰ ਨੇ ਚਾਲੀ ਪੈਸੇ ਦੇਣੇ। ਉਸ 'ਚ ਕਿਹੜੀ ਗੱਲ ਨੂੰ ਸਮਝ ਨਹੀਂ ਆ ਰਹੀ, ਕਿਸ ਗੱਲ ਦਾ ਇਤਰਾਜ਼ ਕਾਹਦਾ, ਮੈਨੂੰ ਆਹ ਦੱਸ ਦੇਣ। ਫਰਕ ਕੀ ਇਹਦੇ 'ਚ ਵੀ ਪੈਸੇ ਪਿੰਡ 'ਚ ਲੱਗਣੇ ਆ, ਕੋਈ ਕਿਸੇ ਬੀਜੇਪੀ ਲੀਡਰ ਦੇ ਘਰੇ ਤਾਂ ਨਹੀਂ ਲੱਗਣੇ, ਨਾ ਮੋਦੀ ਸਾਹਿਬ ਨੂੰ ਜ਼ਰੂਰਤ ਆ। ਤਾਂ ਗਰੀਬਾਂ ਨੂੰ ਇੰਨਾ ਹੈ, ਮੋਦੀ ਸਾਹਿਬ ਨੇ ਕਿਹਾ ਵੀ ਗਰੀਬ ਦੀ ਦਿਹਾੜੀ ਮਿਲੇ, ਉੱਥੇ ਕੋਈ ਵੱਡਾ ਠੇਕੇਦਾਰ ਵਿਚਾਲੇ ਆ ਕੇ ਕੋਈ ਜੇਸੀਬੀ ਜਾਂ ਮਸ਼ੀਨ ਲੈ ਕੇ ਕੰਮ ਨਾ ਕਰਨ ਲੱਗ ਜੇ, ਗਰੀਬ ਨੂੰ ਦਿਹਾੜੀ ਮਿਲੇ। ਜਿਹੜੀ ਔਰਤਾਂ, ਮਾਤਾਵਾਂ, ਭੈਣਾਂ ਪਿੰਡ ਚੋਂ ਬਾਹਰ ਨਹੀਂ ਜਾ ਸਕਦੀਆਂ, ਉਹਨਾਂ ਨੂੰ ਉੱਥੇ ਘਰੇ ਉਹਦਾ ਆਪਦਾ ਪਿੰਡ 'ਚ ਰੋਜ਼ਗਾਰ ਮਿਲ ਜੇ। ਚਾਲੀ ਪੈਸੇ ਸਰਕਾਰ, ਦਸ ਪੈਸੇ, ਕਿਉਂਕਿ ਦਸ ਪਰਸੈਂਟ ਆਲਰੇਡੀ ਮਨਰੇਗਾ ਜਿਹੜੀ ਸਕੀਮ ਸੀ ਉਹਦੇ 'ਚ ਸੀਗਾ, ਤੇ ਉਹ ਤੀਹ ਪਰਸੈਂਟ ਜੇ ਹੋਰ ਦਿੰਦੇ ਆ ਤੇ ਮੈਂ ਸਮਝਦਾ ਪੰਜਾਬ ਸਰਕਾਰ ਨੇ ਤਾਂ ਸਵਾਗਤ ਕਰਨਾ ਚਾਹੀਦਾ ਸੀ, ਸਾਹਮਣੇ ਚੱਲ ਕੇ ਜਾ ਕੇ ਮੋਦੀ ਜੀ ਧੰਨਵਾਦ, ਸਾਨੂੰ ਪਿੰਡਾਂ ਦੇ ਹੁਣ ਇਲੈਕਸ਼ਨ ਈਅਰ ਆ ਗਿਆ, ਹੁਣ ਡਰਾਮੇਬਾਜ਼ੀ ਤਾਂ ਸਾਰਾ ਕੁਝ ਕਰਨਗੇ, ਆਹ ਮੌਕਾ ਹੈ ਤੁਹਾਡਾ ਕੰਮ, ਜਿਹੜਾ ਕੰਮ ਇੱਕ ਰੁਪਈਆ ਲੱਗਣਾ ਸੀ ਹੁਣ ਤੀਹ ਪੈਸਿਆਂ 'ਚ ਹੋ ਜਾਣਾ, ਸਿੰਪਲ।
ਲੱਗਦਾ ਮਨਰੇਗਾ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਭ੍ਰਸ਼ਟਾਚਾਰ ਹੋਇਆ, ਗੱਲਾਂ ਆਈਆਂ ਹੈਗੀਆਂ, ਤੇ ਇਸੇ ਕਰਕੇ ਜਿਹੜਾ ਵਿਰੋਧ ਚੱਲ ਰਿਹਾ ਹੈਗਾ।
सर, जिला परिषद में दावा किया गया धक्केशाही की गई, उसको चैलेंज नहीं किया गया।
ਜੀ।
ਮਨਰੇਗਾ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਜਿਹੜਾ ਕਹਿੰਦੇ ਭ੍ਰਸ਼ਟਾਚਾਰ ਹੋਇਆ, ਪੰਜਾਬ 'ਚ ਜਿਹੜਾ ਪੈਸਾ ਸੀਗਾ ਉਹ ਹੋਰ ਕਿਸੇ ਥਾਂ ਤੇ ਲਾਇਆ।
ਦੇਖੋ ਭ੍ਰਿਸ਼ਟਾਚਾਰ ਵੀ ਹੋਇਆ, ਦੇਖੋ ਭ੍ਰਿਸ਼ਟਾਚਾਰ ਵੀ ਹੋਇਆ ਤੇ ਜਿਹੜੀ ਇਹਨਾਂ ਦੀ ਆਪ ਦੀ ਕਮਜ਼ੋਰੀ ਹੈ। ਭ੍ਰਿਸ਼ਟਾਚਾਰ ਦੇ ਨਾਲ ਨਾਲ ਤੁਸੀਂ ਦੇਖੋ ਵੀ ਜਿੱਥੇ ਸੌ ਦਿਨ ਦੀ ਗੱਲ ਕਰਦੇ ਆ ਵੀ ਉੱਥੇ ਸੌ ਦਿਨ ਦੀ ਗਾਰੰਟੀ ਸੀਗੀ, ਤੇ ਸੌ ਦਿਨ ਦੀ ਗਾਰੰਟੀ ਮਾਨ ਸਾਹਿਬ ਪੂਰੀ ਕਰਤੀ ਤੁਸੀਂ, ਜਾਂ ਕੇਜਰੀਵਾਲ ਸਾਹਿਬ ਨੇ ਰੋਕ ਲਿਆ ਸੀ ਵੀ ਨਹੀਂ ਕਰਨੀ, ਗਰੀਬਾਂ ਨੂੰ ਥੋੜਾ ਰਗੜੋ, ਗਰੀਬ ਚੀਕਾਂ ਮਾਰਨ, ਫਿਰ ਜਦੋਂ ਟੁਕੜਾ ਸਿੱਟਾਂਗੇ ਉਹ ਵੀ ਕਰ ਰਹੇ ਸਾਹਿਬ ਆਪਣੀ ਗਲਤੀਆਂ, ਨਾਕਾਮੀਆਂ ਤੇ ਕਰਪਸ਼ਨ ਤਾਂ ਸਾਹਿਬ ਅੱਜ ਨਹੀਂ ਤਾਂ ਕੱਲ ਬਾਹਰ ਆ ਜੂਗੀ। ਹੁਣ ਅਸੀਂ ਉਧਰ ਜਿਹੜੇ ਪਿੰਡਾਂ 'ਚ ਕਰਪਸ਼ਨ ਹੋਈ ਹੈ ਉੱਥੇ ਚੱਲੇ ਆ, ਉਹਦਾ ਕਰਪਸ਼ਨ ਸਾਹਮਣੇ ਬੋਲਦੀ ਹੈ ਸਾਹਿਬ।
ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਕੀ ਲੱਗਦਾ ਹੈਗਾ ਸਮਝੌਤਾ ਇਹਨਾਂ ਦਾ?
ਸਰ, ਕੀ ਲੱਗਦਾ ਲੋਕ ਸਮਝਣਗੇ ਤੁਹਾਡੇ ਇਸ ਅਭਿਆਨ ਨੂੰ ਲੈ ਕੇ, ਜਿਵੇਂ ਜਾਗਰੂਕ ਕੀਤਾ ਜਾ ਰਿਹਾ ਹੈ?
ਦੇਖੋ ਸਾਡਾ ਜਿਹੜਾ ਕੰਮ ਹੈ, ਅਸੀਂ ਆਪਣੀ ਆਪਣਾ ਕੰਮ ਕਰਨਾ ਹੈ, ਸਮਝਣਾ, ਲੋਕ ਸਾਡੇ ਤੋਂ ਜ਼ਿਆਦਾ ਸਮਝਦਾਰ ਹੈ ਸਾਹਿਬ। ਜਦੋਂ ਤੱਥ ਰੱਖਾਂਗੇ ਦਿਨ ਨੂੰ ਦਾ ਦਿਨ ਕਹਿਣਾ ਹੀ ਪਊਗਾ, ਹਨੇਰੇ ਨੂੰ ਹਨੇਰਾ ਮੰਨਣਾ ਪਊਗਾ ਸਾਹਿਬ।
सर, जैसा कि
ਦੇਖੋ, ਗੱਲ ਇਹ ਆ, ਇਸ ਵੇਲੇ ਕਰੀਬ ਪੰਜ ਹਜ਼ਾਰ ਟਰੱਕ ਡੇਲੀ ਨਿਕਲ ਰਿਹਾ ਰਾਅ ਮਟੀਰੀਅਲ ਦਾ ਅਨੰਦਪੁਰ ਹਲਕੇ ਚੋਂ। ਉਹਦੇ ਪਰ ਗੁੰਡਿਆਂ ਨੇ ਪਰਚੀ ਲਾਤੀ। ਉਹ ਕ੍ਰੈਸ਼ਾਂ ਵਾਲਿਆਂ ਨੂੰ ਵੀ ਲੁੱਟਦੇ, ਇਲਾਕੇ ਦੇ ਲੋਕਾਂ ਨੂੰ ਵੀ ਲੁੱਟਦੇ। ਔਰ ਜਿਹੜੀ ਦਿਨ ਨੂੰ ਮਾਈਨਿੰਗ ਹੁੰਦੀ ਉਹਦੇ ਦੋ ਰੁਪਏ ਲੈਂਦੇ ਆ, ਜਿਹੜੀ ਰਾਤ ਨੂੰ ਹੁੰਦੀ ਹੈ ਉਹਦੇ ਚਾਰ ਰੁਪਏ ਲੈਂਦੇ ਫੁੱਟ ਦੇ। ਇਹ ਕਰੀਬ ਸੱਠ ਸੱਤਰ ਤੋਂ ਲੈ ਕੇ ਅੱਸੀ ਨੱਬੇ ਲੱਖ ਰੁਪਏ ਤੱਕ ਡੇਲੀ ਇਕੱਠਾ ਹੋ ਰਿਹਾ। ਸਾਨੂੰ ਇਸ ਗੱਲ ਦਾ ਗਿਲਾ ਹੈ, ਅਸੀਂ ਕਹਿੰਦੇ ਜਾਇਜ਼ ਮਾਈਨਿੰਗ ਹੋਵੇ, ਸਾਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਇਲਾਕੇ ਦੇ ਲੋਕ, ਸਾਰੀਆਂ ਪਾਰਟੀਆਂ ਦੇ ਲੋਕ ਅੱਜ ਦੁਖੀ ਹੈ। ਔਰ ਕੁਝ ਲੋਕਾਂ ਨੇ ਜਿਨ੍ਹਾਂ ਨੇ ਨਜਾਇਜ਼ ਮਾਈਨਿੰਗ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਤੇ ਪਰਸੋਂ ਇੱਕ ਝੂਠਾ ਤਿੰਨ ਸੌ ਸੱਤ ਦਾ ਪਰਚਾ ਦੇ ਦਿੱਤਾ ਤਾਂ ਕਿ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਸਕੇ। ਇੱਥੇ ਅੱਜ ਅਸੀਂ ਸੰਕੇਤਕ ਧਰਨਾ ਦਿੱਤਾ, ਐਡਮਿਨਿਸਟ੍ਰੇਸ਼ਨ ਨੂੰ ਦੱਸਿਆ, ਔਰ ਅਸੀਂ ਚਾਹੁੰਦੇ ਹਾਂ ਵੀ ਇਹ ਗੱਲ ਸਾਡੇ ਮੁੱਖ ਮੰਤਰੀ ਸਾਹਿਬ ਤੱਕ ਵੀ ਪਹੁੰਚੇ ਔਰ ਮੁੱਖ ਮੰਤਰੀ ਜੀ ਦੇ ਦਖਲ ਦੇ ਕੇ ਇਹ ਜਿਹੜੀ ਲੁੱਟ ਖੋਹ ਹੈ ਇਹਨੂੰ ਬੰਦ ਕਰਵਾਉਣ।
ਸਰਕਾਰ ਦੇ ਵਿੱਚ ਖਾਸ ਤੌਰ ਤੇ ਤੁਸੀਂ ਜ਼ਿਕਰ ਵੀ ਕੀਤਾ ਹੈ, ਮੰਤਰੀ ਜਿਹੜੇ ਸਥਾਨਕ ਨੇ ਉਹ ਜ਼ਿੰਮੇਵਾਰ ਨੇ ਜਿਹੜੀ ਨਜਾਇਜ਼ ਮਾਈਨਿੰਗ ਹੋ ਰਹੀ ਹੈ। ਜਿਹੜਾ ਪੈਸਾ ਤੁਸੀਂ ਇੱਕ ਕਰੋੜ ਦੀ ਗੱਲ ਕਰ ਰਹੇ ਹੋ ਤਕਰੀਬਨ, ਕਿਹਦੀ ਜੇਬ ਦੇ ਵਿੱਚ ਜਾ-
ਉਹਨਾਂ ਦੀ ਸਰਪ੍ਰਸਤੀ ਹੇਠ।
ਮੇਰਾ ਇਹ ਇਲਜ਼ਾਮ ਹੈ ਕਿ ਲੋਕਲ ਮੰਤਰੀ ਦੀ ਸ਼ਹਿ ਤੋਂ ਬਿਨਾਂ ਗੁੰਡਾ ਪਰਚੀ ਨਹੀਂ ਲੱਗੀ ਵੀ।
ਹੂੰ
ਇਹ ਜਿਹੜੀ ਗੁੰਡਾ ਪਰਚੀ ਹੈ, ਇਹ ਲੋਕਲ ਮੰਤਰੀ ਦੇ ਬੰਦੇ ਹੈ। ਲੋਕਲ ਮੰਤਰੀ ਦਾ ਚਾਚਾ ਇਨਵੋਲਵ ਹੈ, ਲੋਕਲ ਮੰਤਰੀ ਦੇ ਚਾਚੇ ਦਾ ਸਾਢੂ ਇਨਵੋਲਵ ਹੈ, ਲੋਕਲ ਮੰਤਰੀ ਦਾ ਆਪਣਾ ਪਰਿਵਾਰ ਇਨਵੋਲਵ ਹੈ ਔਰ ਬਾਹਰ ਦੇ ਲੋਕ ਬਹੁਤ ਘੱਟ ਇਨਵੋਲਵ ਹੈ, ਨਾ ਮਾਤਰ ਹੈ। ਅਸਲ ਜਿਹੜਾ ਲੋਕਲ ਮੰਤਰੀ ਹੈ, ਉਹਦਾ ਆਪਣਾ ਪਰਿਵਾਰ ਇਸ ਗੱਲ ਦੇ ਵਿੱਚ।
ਜਿਨ੍ਹਾਂ ਤੇ ਪਰਚੇ ਹੋਏ ਨੇ ਉਹ ਕਾਂਗਰਸ ਪਾਰਟੀ ਦੇ ਤੁਹਾਡੇ?
ਉਹ ਕਾਂਗਰਸ ਪਾਰਟੀ ਦਾ ਸਾਡਾ ਬਲਾਕ ਅਨੰਦਪੁਰ ਦਾ ਪ੍ਰਧਾਨ ਹੈ ਔਰ ਉਹ ਕਾਂਗਰਸੀ ਵਰਕਰ ਹੈ। ਉਹ ਰਾਤ ਨੂੰ ਮਾਈਨਿੰਗ ਰੋਕਣ ਗਏ, ਉਹ ਆਪਣੇ ਪਿੰਡ ਦੀਆਂ ਜ਼ਮੀਨਾਂ ਦੇਖਣ ਗਏ ਜਿੱਥੇ ਰਾਤ ਨੂੰ ਜ਼ਬਰਦਸਤੀ ਮਾਈਨਿੰਗ ਕੀਤੀ ਜਾਂਦੀ ਹੈ। ਉੱਥੇ ਨਾਲੇ ਘੇਰ ਕੇ ਕੁੱਟੇ ਗੁੰਡਿਆਂ ਨੇ, ਨਾਲੇ ਸਵੇਰੇ ਪੁਲਿਸ ਨਾਲ ਦਬਾਅ ਪਾ ਕੇ ਤਿੰਨ ਸੌ ਸੱਤ ਦਾ ਪਰਚਾ ਕਰਾ। ਤੁਸੀਂ ਇਨਕੁਆਰੀ ਕਰ ਲਓ, ਤੁਸੀਂ ਪ੍ਰੈਸ ਵਾਲੇ ਹੈ, ਕਿਆ ਗੋਲੀ ਚੱਲੀ ਉੱਥੇ? ਮੈਂ ਇਹ ਕਹਿੰਦਾ, ਅਨੰਦਪੁਰ ਦੇ ਇਤਿਹਾਸ 'ਚ ਕਦੇ ਗੋਲੀ ਚੱਲਣ ਦਾ ਝੂਠਾ ਪਰਚਾ ਨਹੀਂ ਹੋਇਆ। ਇਹ ਪਹਿਲਾ ਪਰਚਾ ਹੈ ਜਿਹੜਾ ਅਨੰਦਪੁਰ ਸਾਹਿਬ 'ਚ ਗੋਲੀ ਚੱਲਣ ਦਾ ਝੂਠਾ ਦਰਜ ਹੋਇਆ। ਅੱਜ ਤੱਕ ਐਸਾ ਕਿਸੇ ਨੇ ਵੀ ਨਹੀਂ ਕੀਤਾ।
ਅੱਗੇ ਕੀ ਕਿਸ ਤਰੀਕੇ ਦਾ ਪ੍ਰੋਟੈਸਟ ਕਰੋਗੇ ਹਾਈ ਲੈਵਲ ਤੇ?
ਅਸੀਂ ਕਰਾਂਗੇ ਇਹਨੂੰ, ਅਸੀਂ ਇਹਨੂੰ ਕਰਾਂਗੇ ਹਰ ਤਰੀਕੇ ਨਾਲ, ਕਾਨੂੰਨੀ ਲੜਾਈ ਵੀ ਲੜਾਂਗੇ, ਲੋਕ ਕਚਹਿਰੀ 'ਚ।